ਇੱਥੇ ਗੁਰੂ ਪਾਤਸ਼ਾਹ ਜੀ ਨੇ ਪਛਤਾਏ ਸ਼ਬਦ ਛੱਛੇ ਥੱਲੇ ਔਂਕੜ ਲਗਾ ਕੇ ਲਿਖਿਆ ਹੈ। ਸਾਧ ਸੰਗਤ ਜੀ, ਜਦੋਂ ਵੀ ਕਿਸੇ ਵਿਚਕਾਰ ਵਾਲੇ ਅੱਖਰ ਨੂੰ ਔਂਕੜ ਲੱਗਦੀ ਹੈ ਜਾਂ ਸਿਹਾਰੀ ਲੱਗਦੀ ਹੈ, ਉਹ ਹਮੇਸ਼ਾ ਉਚਾਰਨ ਦੇ ਵਿੱਚ ਆਏਗੀ। ਅਖੀਰ ਵਾਲੇ ਅੱਖਰ ਨੂੰ ਜੇ ਔਂਕੜ ਲੱਗਦੀ ਹੈ ਜਾਂ ਸਿਹਾਰੀ ਲੱਗਦੀ ਹੈ, ਉਹਦਾ ਉਚਾਰਨ ਕਰਨਾ ਹੈ ਜਾਂ ਨਹੀਂ ਕਰਨਾ, ਇਹ ਵਿਆਕਰਨ ਦੇ ਨਿਯਮ ਤੈਅ ਕਰਨਗੇ। ਮੰਨੈ ਮਾਰਗ ਠਾਕ ਨਾ ਪਾਏ, ਜਿਸ ਨੇ ਨਾਮ ਨੂੰ ਮੰਨ ਲਿਆ ਉਹਦੇ ਰਸਤੇ ਦੇ ਵਿੱਚ ਕੋਈ ਬੰਦਾ ਰੁਕਾਵਟ ਖੜੀ ਨਹੀਂ ਕਰ ਸਕਦਾ ਹੈ। ਮਾਰਗ ਗੱਗੇ ਨੂੰ ਸਿਹਾਰੀ ਲੱਗੀ ਹੈ, ਉਚਾਰਨ ਵਿੱਚ ਨਹੀਂ ਆਏਗੀ। ਇਹਦਾ ਅਰਥ ਬਣਦਾ ਹੈ ਮਾਰਗ ਉੱਪਰ। ਠਾਕ ਨਾ ਪਾਏ, ਠਾਕ ਦਾ ਅਰਥ ਹੈ ਰੋਕ ਲਗਾਉਣੀ। ਉਹ ਗੁਰਮੁਖ ਇਨਸਾਨ ਜਦੋਂ ਆਪਣੀ ਜ਼ਿੰਦਗੀ ਦੇ ਰਾਹ ਤੇ ਤੁਰਦਾ ਹੈ, ਲੋਕ ਰੋਕਣ ਦਾ ਯਤਨ ਕਰਨਗੇ ਪਰ ਰੋਕ ਨਹੀਂ ਪਾਉਂਦੇ। ਜਿਵੇਂ ਗੁਰੂ ਸਾਹਿਬ ਦੇ ਰਾਹ ਵਿੱਚ ਕਿੰਨੇ ਲੋਕਾਂ ਨੇ ਰੁਕਾਵਟ ਖੜੀ ਕਰਨ ਦਾ ਯਤਨ ਕੀਤਾ, ਤੱਤੀਆਂ ਤਵੀਆਂ ਤੇ ਬਿਠਾਇਆ, ਮਹਾਰਾਜ ਜੀ ਦਾ ਸਰਬੰਸ ਲੇਖੇ ਲੱਗ ਗਿਆ ਗੁਰੂ ਕਲਗੀਧਰ ਜੀ ਦਾ, ਗੁਰੂ ਅਰਜਨ ਸਾਹਿਬ ਦੀ ਸ਼ਹਾਦਤ, ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ, ਪਰ ਉਹਨਾਂ ਦੇ ਰਾਹ ਨੂੰ ਰੋਕ ਨਹੀਂ ਸਕੇ ਜ਼ੁਲਮ ਕਰਨ ਵਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਫਿਰ ਤੋਂ ਆਪ ਜੀ ਦਾ ਦਾਸ ਦੇ ਇਸ ਚੈਨਲ ਦੇ ਵਿੱਚ ਸਵਾਗਤ ਹੈ। ਜਿਹੜੀਆਂ ਸੰਗਤਾਂ ਪਹਿਲਾਂ ਤੋਂ ਇਸ ਚੈਨਲ ਦੇ ਨਾਲ ਜੁੜੀਆਂ ਹੋਈਆਂ ਨੇ, ਉਹਨਾਂ ਸੰਗਤਾਂ ਨੂੰ ਪਤਾ ਹੈ ਕਿ ਅਸੀਂ ਪਾਵਨ ਗੁਰਬਾਣੀ ਵਿੱਚੋਂ ਜਪੁਜੀ ਸਾਹਿਬ ਜੀ ਦੀ ਬਾਣੀ ਦੀ ਸੰਥਿਆ ਆਰੰਭ ਕੀਤੀ ਹੋਈ ਹੈ। ਹੁਣ ਤੱਕ ਸਾਧ ਸੰਗਤ ਜੀ ਅਸੀਂ ਇਸ ਪਾਵਨ ਬਾਣੀ ਦੀਆਂ ਗਿਆਰਾਂ ਪੌੜੀਆਂ ਦੀ ਸੰਥਿਆ ਮੁਕੰਮਲ ਕਰ ਚੁੱਕੇ ਹਾਂ। ਆਓ ਇਸ ਵੀਡੀਓ ਤੋਂ ਇਸ ਪਾਵਨ ਗੁਰਬਾਣੀ ਦੀ ਬਾਰ੍ਹਵੀਂ ਪੌੜੀ ਤੋਂ ਆਪਾਂ ਸੰਥਿਆ ਨੂੰ ਅੱਗੇ ਤੋਰਨ ਦਾ ਯਤਨ ਕਰੀਏ। ਪਿਛਲੀ ਵੀਡੀਓ ਵਿੱਚ ਆਪਾਂ ਵਿਚਾਰਿਆ ਸੀ ਕਿ ਕਿਵੇਂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਸੁਣਨ ਦੀ ਜੋ ਮਹਾਨ ਮਹਿਮਾ ਹੈ ਉਹ ਦ੍ਰਿੜ ਕਰਵਾਈ। ਉਹਨਾਂ ਨੇ ਦੱਸਿਆ ਕਿ ਜੇ ਸਾਨੂੰ ਸੁਰਤ ਦੇ ਨਾਲ ਸੁਣਨਾ ਆ ਜਾਏ, ਉਹਦੇ ਨਾਲ ਸਾਡੀ ਜ਼ਿੰਦਗੀ ਵਿੱਚ ਕਿੰਨਾ ਵੱਡਾ ਪਰਿਵਰਤਨ ਆ ਸਕਦਾ ਹੈ। ਜੇ ਸਾਨੂੰ ਸੁਣਨ ਦੀ ਜਾਂਚ ਆ ਜਾਏ, ਉਹਦੇ ਨਾਲ ਅਸੀਂ ਆਮ ਮਨੁੱਖਾਂ ਤੋਂ ਅੱਗੇ ਵੱਧ ਕੇ ਕਿੰਨੀ ਉੱਚੀ ਪਦਵੀ ਹਾਸਲ ਕਰ ਸਕਦੇ ਹਾਂ। ਸਾਨੂੰ ਇਸ ਸੰਸਾਰ ਦੀ ਸੱਚਾਈ ਦੀ ਸਮਝ ਪੈ ਸਕਦੀ। ਤੇ ਹੁਣ ਸੱਚੇ ਪਾਤਸ਼ਾਹ ਜੀ ਸੁਣਨ ਤੋਂ ਬਾਅਦ ਅੱਗੇ ਮੰਨਣ ਦਾ ਜ਼ਿਕਰ ਕਰਦੇ ਨੇ ਕਿ ਜੇ ਕੋਈ ਮੰਨਣ ਦੇ ਮਾਰਗ ਤੇ ਚੱਲ ਪਏ ਤੇ ਮੰਨਣ ਦੇ ਨਾਲ ਸਾਡੇ ਤੇ ਕਿੰਨੀ ਵੱਡੀ ਕਿਰਪਾ ਹੋ ਸਕਦੀ ਹੈ। ਸਭ ਤੋਂ ਪਹਿਲੀ ਗੱਲ ਸਾਧ ਸੰਗਤ, ਗੁਰਮਤਿ ਵਿੱਚ ਅਸੀਂ ਗੁਰੂ ਦੇ ਉਪਦੇਸ਼ ਨੂੰ ਕੱਲਾ ਸੁਣਨਾ ਹੀ ਨਹੀਂ, ਬਲਕਿ ਸਤਿਗੁਰੂ ਦੇ ਉਪਦੇਸ਼ ਨੂੰ ਮੰਨਣਾ ਵੀ। ਇਹ ਨਾ ਹੋਵੇ ਕਿਤੇ ਇੱਕ ਕੰਨ ਦੇ ਵਿੱਚੋਂ ਗੁਰੂ ਦੀ ਗੱਲ ਸੁਣੀ ਤੇ ਦੂਜੇ ਕੰਨ ਵਿੱਚੋਂ ਗੁਰੂ ਦੀ ਗੱਲ ਬਾਹਰ ਕੱਢ ਦਿੱਤੀ।
ਗੁਰਮਤਿ ਵਿੱਚ ਗੁਰੂ ਸਾਹਿਬ ਨੇ ਸਾਨੂੰ ਅਸੂਲ ਦ੍ਰਿੜ ਕਰਵਾਇਆ ਹੈ। ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਜੋ ਗੁਰੂ ਜੀ ਕਹਿੰਦੇ ਨੇ ਭਲਾ ਕਰਕੇ ਮੰਨ ਲਓ। ਇਤ ਮਾਰਗ ਚੱਲੇ ਭਾਈੜੇ, ਗੁਰ ਕਹਿਆ ਸਾਕਾਰ ਕਮਾਏ ਜੀਉ। ਤਿਆਗੇ ਮਨ ਕੀ ਮਤੜੀ, ਵਿਸਾਰੇ ਦੂਜਾ ਭਾਉ ਜੀਉ। ਇਉ ਪਾਵਹਿ ਹਰ ਦਰਸਾਵੜਾ, ਨਹਿ ਲੱਗੈ ਤੱਤੀ ਵਾਉ ਜੀਉ। ਮਹਾਰਾਜ ਗੁਰੂ ਅਰਜਨ ਸਾਹਿਬ ਜੀ ਨੇ ਰਾਗ ਸੂਹੀ ਗੁਣਵੰਤੀ ਬਾਣੀ ਵਿੱਚ ਇਹ ਬਚਨ ਸਾਨੂੰ ਸਮਝਾਏ ਕਿ ਜੇ ਭਾਈ ਤੂੰ ਗੁਰੂ ਦੇ ਮਾਰਗ ਦੇ ਉੱਪਰ ਚੱਲਿਆ ਹੈ ਤੇ ਗੁਰੂ ਦੇ ਹੁਕਮ ਨੂੰ ਸੱਤ ਕਰਕੇ ਮੰਨਿਆ ਕਰ। ਜੇ ਇੰਜ ਕਰ ਲਿਆ ਫਿਰ ਤੈਨੂੰ ਵਿਕਾਰਾਂ ਦੀ ਤੱਤੀ ਹਵਾ ਵੀ ਨਹੀਂ ਲੱਗ ਸਕਦੀ। ਸੋ ਇਹਨਾਂ ਚਾਰ ਪੌੜੀਆਂ ਵਿੱਚ ਵੀ ਸਤਿਗੁਰੂ ਮੰਨਣ ਦੀ ਮਹਿਮਾ ਦੱਸ ਰਹੇ। ਧਿਆਨ ਦੇਣਾ ਸਾਧ ਸੰਗਤ ਜੀ, ਸੱਚੇ ਪਾਤਸ਼ਾਹ ਜੀ ਨੇ ਮੰਮੇ ਉੱਪਰ ਟਿੱਪੀ ਤੇ ਨੰਨੇ ਨੂੰ ਲਾਂ ਲਾ ਕੇ ਮੰਨੇ ਇੰਜ ਵੀ ਲਿਖਿਆ ਹੈ, ਤੇ ਗੁਰੂ ਸਾਹਿਬ ਨੇ ਨੰਨੇ ਤੇ ਦੋ ਲਾਵਾਂ ਲਾ ਕੇ ਮੰਨੈ ਇੰਜ ਵੀ ਲਿਖਿਆ ਹੋਇਆ। ਜੇ ਜਗ੍ਹਾ ਤੇ ਲਾਂ ਲੱਗੀ ਹੈ ਉੱਥੇ ਆਪਾਂ ਇੱਕ ਲਾਂ ਦਾ ਉਚਾਰਨ ਕਰਾਂਗੇ, ਮੰਨੇ ਕੀ ਗਤ ਕਹੀ ਨਾ ਜਾਏ। ਤੇ ਜੇ ਜਗ੍ਹਾ ਤੇ ਮੰਨੈ ਦੋ ਲਾਵਾਂ ਨਾਲ ਲਿਖਿਆ ਉੱਥੇ ਮੰਨੈ ਹੀ ਉਚਾਰਨ ਕਰਾਂਗੇ। ਇਹਦਾ ਆਪਾਂ ਖਾਸ ਤੌਰ ਤੇ ਧਿਆਨ ਦੇਣਾ ਹੈ। ਮੰਨੇ ਦਾ ਅਰਥ ਹੋ ਗਿਆ ਜਿਸ ਨੇ ਮੰਨ ਲਿਆ, ਮੰਨੇ ਹੋਏ ਮਨੁੱਖ ਦੀ ਮੰਨੇ ਕੀ ਗਤ ਕਹੀ ਨਾ ਜਾਏ, ਉਹਦੀ ਅਵਸਥਾ ਦੱਸੀ ਨਹੀਂ ਜਾ ਸਕਦੀ। ਜਦੋਂ ਆ ਗਿਆ ਮੰਨੈ ਦੋ ਲਾਵਾਂ ਨਾਲ, ਇਹਦਾ ਅਰਥ ਬਣ ਜਾਣਾ ਹੈ ਜੇ ਮੰਨ ਲਈਏ। ਮੰਨ ਲੈਣ ਦੇ ਨਾਲ ਮੰਨੈ ਤੇ ਅਰਥਾਂ ਦੇ ਵਿੱਚ ਵੀ ਫਰਕ ਪੈਂਦਾ ਹੈ ਜਦੋਂ ਅਸੀਂ ਲਾਂ ਲਾ ਦਿੰਦੇ ਆ ਜਾਂ ਲਾਂ ਨੂੰ ਉਤਾਰ ਦਿੰਦੇ ਹਾਂ। ਆਪਾਂ ਵਿਚਾਰ ਨੂੰ ਅੱਗੇ ਤੋਰਨ ਦਾ ਯਤਨ ਕਰੀਏ। ਮਹਾਰਾਜ ਜੀ ਦੇ ਬਚਨ ਨੇ, ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪਿੱਛੈ ਪਛਤਾਏ। ਇਹਨਾਂ ਦੋਨਾਂ ਤੁਕਾਂ ਦੇ ਵਿੱਚ ਉਚਾਰਨ ਵਾਸਤੇ ਥੋੜਾ ਗਹੁ ਦੇ ਨਾਲ ਆਪਾਂ ਧਿਆਨ ਦੇਣਾ। ਕਈ ਅੱਖਰ ਨੇ ਜਿਨ੍ਹਾਂ ਦਾ ਅਕਸਰ ਗਲਤ ਉਚਾਰਨ ਕੀਤਾ ਜਾਂਦਾ ਹੈ। ਮੰਨੇ ਕੀ ਗਤ ਕਹੀ ਨਾ ਜਾਏ, ਉਚਾਰਨ ਕਰਨ ਲੱਗੇ ਆਪਾਂ ਗਤ ਸ਼ਬਦ ਤੇ ਵਿਸ਼ਰਾਮ ਦੇ ਕੇ ਵੀ ਪਾਠ ਕਰ ਸਕਦੇ ਹਾਂ, ਇਸ ਤੁਕ ਨੂੰ ਸਿੱਧਾ ਵੀ ਉਚਾਰਨ ਕਰ ਸਕਦੇ ਹਾਂ, ਮੰਨੇ ਕੀ ਗਤ ਕਹੀ ਨਾ ਜਾਏ। ਦੋਨਾਂ ਤਰੀਕਿਆਂ ਦੇ ਨਾਲ ਅਰਥਾਂ ਵਿੱਚ ਫਰਕ ਨਹੀਂ ਪੈਂਦਾ। ਮੰਨੇ ਕੀ ਗਤ ਕਹੀ ਨਾ ਜਾਏ, ਮੰਨ ਲੈਣ ਵਾਲੇ ਮਨੁੱਖ ਦੀ ਗਤ, ਉਹਦੀ ਅਵਸਥਾ ਕਹੀ ਨਾ ਜਾਏ, ਕਹੀ ਨਹੀਂ ਜਾ ਸਕਦੀ, ਦੱਸੀ ਨਹੀਂ ਜਾ ਸਕਦੀ। ਜੇ ਕੋ ਕਹੈ, ਕਹੈ ਹਾਏ ਤੇ ਦੁਲਾਵਾਂ ਲਾ ਕੇ, ਜੇ ਕੋ ਕਹੈ, ਜੇ ਕੋਈ ਮਨੁੱਖ ਕਹਿਣ ਦਾ ਯਤਨ ਵੀ ਕਰਦਾ ਹੈ, ਜੇ ਕੋਈ ਇਨਸਾਨ ਆਖਣ ਦੀ ਕੋਸ਼ਿਸ਼ ਵੀ ਕਰਦਾ ਹੈ, ਪਿੱਛੇ ਪਛਤਾਏ, ਪਿੱਛੇ ਦੁਲਾਵਾਂ ਲਾ ਕੇ, ਪਿੱਛੇ ਪਛਤਾਏ, ਉਹਨੂੰ ਬਾਅਦ ਵਿੱਚ ਪਛਤਾਉਣਾ ਪੈਂਦਾ ਹੈ। ਇੱਕ ਚੀਜ਼ ਦਾ ਹੋਰ ਧਿਆਨ ਦੇਣਾ, ਇੱਥੇ ਗੁਰੂ ਪਾਤਸ਼ਾਹ ਜੀ ਨੇ ਪਛਤਾਏ ਸ਼ਬਦ ਛੱਛੇ ਥੱਲੇ ਔਂਕੜ ਲਗਾ ਕੇ ਲਿਖਿਆ ਹੈ।
ਸਾਧ ਸੰਗਤ ਜੀ, ਜਦੋਂ ਵੀ ਕਿਸੇ ਵਿਚਕਾਰ ਵਾਲੇ ਅੱਖਰ ਨੂੰ ਔਂਕੜ ਲੱਗਦੀ ਹੈ ਜਾਂ ਸਿਹਾਰੀ ਲੱਗਦੀ ਹੈ, ਉਹ ਹਮੇਸ਼ਾ ਉਚਾਰਨ ਦੇ ਵਿੱਚ ਆਏਗੀ। ਅਖੀਰ ਵਾਲੇ ਅੱਖਰ ਨੂੰ ਜੇ ਔਂਕੜ ਲੱਗਦੀ ਹੈ ਜਾਂ ਸਿਹਾਰੀ ਲੱਗਦੀ ਹੈ, ਉਹਦਾ ਉਚਾਰਨ ਕਰਨਾ ਹੈ ਜਾਂ ਨਹੀਂ ਕਰਨਾ, ਇਹ ਵਿਆਕਰਨ ਦੇ ਨਿਯਮ ਤੈਅ ਕਰਨਗੇ। ਉੱਥੇ ਆਪਾਂ ਸੋਚ ਵਿਚਾਰ ਕੇ ਵੇਖਣਾ ਉਚਾਰਨ ਕਰਨਾ ਹੈ ਕਿ ਨਹੀਂ ਕਰਨਾ। ਪਰ ਜਦੋਂ ਵਿਚਕਾਰ ਵਾਲਾ ਕੋਈ ਅੱਖਰ ਆ ਗਿਆ, ਉਹਨੂੰ ਔਂਕੜ ਲੱਗੀ ਹੈ, ਉਚਾਰਨ ਹੋਏਗੀ, ਸਿਹਾਰੀ ਲੱਗੀ ਹੈ, ਉਚਾਰਨ ਹੋਏਗੀ। ਇੱਥੇ ਆ ਗਿਆ ਜੇ ਕੋ ਕਹੈ ਪਿੱਛੇ ਪਛਤਾਏ, ਤਾਂ ਛੱਛੇ ਥੱਲੇ ਹਲਕੀ ਜਿਹੀ ਆਪਾਂ ਔਂਕੜ ਉਚਾਰਨ ਕਰਾਂਗੇ। ਪਛੋਤਾਏ ਵੀ ਨਹੀਂ ਕਹਿਣਾ, ਹੋੜਾ ਵੀ ਨਹੀਂ ਉਚਾਰਨ ਕਰਨਾ, ਆਪਾਂ ਔਂਕੜ ਉਚਾਰਨ ਕਰਨੀ। ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪਿੱਛੇ ਪਛਤਾਏ। ਜੇ ਕੋਈ ਕਹਿਣ ਦਾ ਯਤਨ ਵੀ ਕਰਦਾ ਉਹਨੂੰ ਬਾਅਦ ਵਿੱਚ ਪਛਤਾਉਣਾ ਪੈਂਦਾ, ਕਿਉਂਕਿ ਜਿਸ ਗੁਰਮੁਖ ਨੇ ਨਾਮ ਨੂੰ ਮੰਨ ਲਿਆ, ਸੱਚਮੁੱਚ ਉਹਦੀ ਅਵਸਥਾ ਬਿਆਨ ਤੋਂ ਪਰੇ ਹੋ ਗਈ। ਕਾਗਦ ਕਲਮ ਨਾ ਲਿਖਣ ਹਾਰ, ਕਾਗਦ ਸ਼ਬਦ ਦੇ ਦੱਦੇ ਨੂੰ ਸਿਹਾਰੀ ਲੱਗੀ ਹੈ, ਜਿਹੜੀ ਅਰਥ ਕਰਦੀ ਹੈ ਕਾਗਜ਼ ਉੱਪਰ। ਇੱਥੇ ਸਿਹਾਰੀ ਉਚਾਰਨ ਨਹੀਂ ਕਰਨੀ, ਕਾਗਦੇ ਨਹੀਂ ਕਹਿਣਾ। ਕਾਗਦ ਕਾਗਜ਼ ਉੱਪਰ ਕਲਮ ਨਾ ਲਿਖਣ ਹਾਰ। ਜੇ ਕੋਈ ਮਨੁੱਖ ਕਾਗਜ਼ ਲੈ ਕੇ ਕਲਮ ਲੈ ਕੇ ਲਿਖਣ ਦਾ ਵੀ ਯਤਨ ਕਰੇ, ਤੇ ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਸਾਹਿਬ ਦਾਤਾ ਜੀ ਸਮਝਾਉਂਦੇ ਨੇ, ਕਿਸੇ ਇਨਸਾਨ ਵਿੱਚ ਇੰਨੀ ਹਿੰਮਤ ਨਹੀਂ ਕਿ ਮੰਨ ਲੈਣ ਵਾਲੇ ਮਨੁੱਖ ਦੀ ਅਵਸਥਾ ਨੂੰ ਕਲਮ ਲੈ ਕੇ ਕਾਗਜ਼ ਉੱਪਰ ਲਿਖ ਸਕੇ, ਉਹ ਨਹੀਂ ਲਿਖ ਸਕਦਾ। ਕਾਗਦ ਕਲਮ ਨਾ ਲਿਖਣ ਹਾਰ, ਮੰਨੇ ਕਾ ਬਹਿ ਕਰਨ ਵਿਚਾਰ। ਜਿਸ ਗੁਰਮੁਖ ਨੇ ਨਾਮ ਨੂੰ ਮੰਨ ਲਿਆ, ਉਹਦੇ ਬਾਰੇ ਬਹੁਤ ਸਾਰੇ ਲੋਕ ਬਹਿ ਕੇ ਵਿਚਾਰ ਵੀ ਕਰਨ, ਉਹ ਤਾਂ ਵੀ ਉਸ ਗੁਰਮੁਖ ਦਾ ਅੰਤ ਨਹੀਂ ਪਾ ਸਕਦੇ, ਉਹਦੇ ਬਾਰੇ ਪੂਰਾ ਬਿਆਨ ਨਹੀਂ ਕਰ ਸਕਦੇ। ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪਿੱਛੇ ਪਛਤਾਏ। ਕਾਗਦ ਕਲਮ ਨਾ ਲਿਖਣ ਹਾਰ, ਮੰਨੇ ਕਾ ਬਹਿ ਕਰਨ ਵਿਚਾਰ। ਵਿਚਾਰ ਬਹੂਏ ਨੂੰ ਬਿਹਾਰੀ ਲਗਾ ਕੇ, ਮੰਨੇ ਕਾ ਬਹਿ ਕਰਨ ਵਿਚਾਰ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਐਸਾ ਨਾਮ ਨਿਰੰਜਨ ਹੋਏ, ਇਹੋ ਜਿਹਾ ਹੈ ਵਾਹਿਗੁਰੂ ਪਰਮਾਤਮਾ ਜੀ ਦਾ ਨਾਮ ਜਿਹੜਾ ਕਿ ਨਿਰੰਜਨ ਮਾਇਆ ਦੀ ਕਾਲਖ ਤੋਂ ਪਰੇ ਹੈ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਜੇ ਕੋਈ ਇਨਸਾਨ ਮਨ ਜਾਣੈ ਮਨ ਕੋਏ, ਮੰਨ ਕੇ ਆਪਣੇ ਮਨ ਵਿੱਚ ਸੋਚ ਲਵੇ, ਵਿਚਾਰ ਲਵੇ। ਮਨ ਜਾਣੇ, ਇੱਥੇ ਮੰਮੇ ਤੇ ਟਿੱਪੀ ਲੱਗੀ ਹੈ, ਆਪਾਂ ਥੋੜਾ ਜ਼ੋਰ ਦੇ ਕੇ ਪੜਾਂਗੇ। ਮਨ ਜਾਣੇ, ਜਿਹੜਾ ਇਸ ਤੋਂ ਬਾਅਦ ਮਨ ਲਿਖਿਆ ਹੈ ਉੱਥੇ ਟਿੱਪੀ ਨਹੀਂ ਲੱਗੀ ਹੋਈ। ਮਨ ਕੋਏ, ਜਿੱਥੇ ਟਿੱਪੀ ਲੱਗੀ ਹੈ ਇਹ ਮੰਨਣ ਦੇ ਅਰਥਾਂ ਵਿੱਚ ਹੈ, ਤੇ ਜਿੱਥੇ ਟਿੱਪੀ ਨਹੀਂ ਲੱਗੀ ਉਹ ਮਨ ਵਿੱਚ ਦੇ ਅਰਥਾਂ ਵਿੱਚ ਹੈ।
ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ। ਇਹੋ ਜਿਹਾ ਹੈ ਪਰਮਾਤਮਾ ਦਾ ਨਾਮ ਕੋਈ ਇਨਸਾਨ ਆਪਣੇ ਮਨ ਵਿੱਚ ਮੰਨ ਕੇ ਵੇਖ ਲਵੇ। ਇਸ ਤੋਂ ਅਗਲੀ ਪੌੜੀ ਵਿੱਚ ਸੱਚੇ ਪਾਤਸ਼ਾਹ ਜੀ ਫਰਮਾ ਰਹੇ ਨੇ, ਮੰਨੈ ਸੁਰਤ ਹੋਵੈ ਮਨ ਬੁੱਧ, ਮੰਨੈ ਸਗਲ ਭਵਨ ਕੀ ਸੁਧ, ਮੰਨੈ ਮੂੰਹ ਚੋਟਾਂ ਨਾ ਖਾਏ, ਮੰਨੈ ਜਮ ਕੈ ਸਾਥ ਨਾ ਜਾਏ, ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ। ਹਜ਼ੂਰ ਸੱਚੇ ਪਾਤਸ਼ਾਹ ਜੀ ਸਾਨੂੰ ਸਮਝਾ ਰਹੇ ਨੇ, ਸੁਰਤ ਹੋਵੇ ਮਨ ਬੁੱਧ।
ਮੰਨੇ
ਜੇ ਕਿਸੇ ਨੇ ਵਾਹਿਗੁਰੂ ਜੀ ਦੇ ਨਾਮ ਨੂੰ ਮੰਨ ਲਿਆ, ਮੰਨਣ ਦੇ ਨਾਲ ਸੁਰਤ ਹੋਵੇ, ਉਹਦੀ ਸੁਰਤ ਉੱਚੀ ਹੋ ਜਾਂਦੀ ਹੈ। ਮਨ ਬੁੱਧ, ਉਹਦੇ ਮਨ ਵਿੱਚ, ਉਹਦੀ ਬੁੱਧੀ ਵਿੱਚ ਵਾਹਿਗੁਰੂ ਪਰਮਾਤਮਾ ਜੀ ਦਾ ਨਾਮ ਟਿਕ ਜਾਂਦਾ।
ਟਿਕ ਜਾਂਦਾ।
ਮਨ ਅਤੇ ਬੁੱਧ ਦੋਨਾਂ ਦੇ ਅਖੀਰਲੇ ਅੱਖਰ ਨੂੰ ਸਿਹਾਰੀ ਲੱਗੀ ਹੋਈ ਹੈ, ਤਾਂ ਉਹੀ ਅਰਥ ਕਰਦੀ ਹੈ ਮਨ ਵਿੱਚ, ਬੁੱਧ ਵਿੱਚ, ਵਿੱਚ ਦੇ ਅਰਥ ਹੋਣਗੇ। ਮੰਨੈ ਸੁਰਤ ਹੋਵੈ ਮਨ ਬੁੱਧ, ਮੰਨੈ ਸਗਲ ਭਵਨ ਕੀ ਸੁਧ। ਜਿਹਨੇ ਵਾਹਿਗੁਰੂ ਜੀ ਦੇ ਨਾਮ ਨੂੰ ਸੁਣ ਕੇ ਮੰਨ ਲਿਆ, ਉਹਨੂੰ ਸੋਝੀ ਆ ਗਈ, ਸਾਰੇ ਭਵਨਾਂ ਦੇ ਵਿੱਚ ਪਰਮਾਤਮਾ ਵਸਿਆ ਹੋਇਆ। ਮੰਨੈ ਮੂੰਹ ਚੋਟਾਂ ਨਾ ਖਾਏ। ਮੂੰਹ ਔਂਕੜ ਲੱਗੀ, ਆਪਾਂ ਔਂਕੜ ਦਾ ਉਚਾਰਨ ਕਰਾਂਗੇ, ਇਹਨੂੰ ਮੂੰਹੇ ਨਹੀਂ ਪੜਨਾ। ਸਿਹਾਰੀ ਜਿਹੜੀ ਹੈ ਸਾਧ ਸੰਗਤ, ਉਹ ਇੱਥੇ ਉਚਾਰਨ ਵਿੱਚ ਨਹੀਂ ਆਏਗੀ। ਗੁਰੂ ਸਾਹਿਬ ਜੀ ਸਮਝਾਉਂਦੇ ਨੇ, ਮੰਨੈ ਮੂੰਹ ਚੋਟਾਂ ਨਾ ਖਾਏ। ਜਿਸ ਨੇ ਨਾਮ ਨੂੰ ਸੁਣ ਕੇ ਮੰਨ ਲਿਆ, ਉਹ ਆਪਣੇ ਮੂੰਹ ਦੇ ਉੱਪਰ ਵਿਕਾਰਾਂ ਦੀਆਂ ਸੱਟਾਂ, ਵਿਕਾਰਾਂ ਦੀਆਂ ਚੋਟਾਂ ਨਹੀਂ ਖਾਂਦਾ। ਮੰਨੈ ਜਮ ਕੈ ਸਾਥ ਨਾ ਜਾਏ, ਉਹ ਜਮਾਂ ਦੇ ਨਾਲ ਨਹੀਂ ਜਾਂਦਾ ਮੰਨਣ ਵਾਲਾ, ਭਾਵ ਉਹ ਵਿਕਾਰਾਂ ਰੂਪੀ ਜਮਾਂ ਦੇ ਵਿੱਚ ਨਹੀਂ ਖੁੱਭਦਾ ਹੈ, ਇਹ ਵਿਕਾਰ ਉਹਦੇ ਤੇ ਅਸਰ ਨਹੀਂ ਪਾ ਸਕਦੇ। ਮੰਨੈ ਮੂੰਹ ਚੋਟਾਂ ਨਾ ਖਾਏ, ਮੰਨੈ ਜਮ ਕੈ ਸਾਥ ਨਾ ਜਾਏ, ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ। ਇਸ ਤੋਂ ਅਗਲੀ ਪੌੜੀ ਵਿੱਚ ਸਤਿਗੁਰੂ ਜੀ ਸਮਝਾ ਰਹੇ ਨੇ, ਮੰਨੈ ਮਾਰਗ ਠਾਕ ਨਾ ਪਾਏ, ਮੰਨੈ ਪਤਿ ਪ੍ਰਗਟ ਜਾਏ, ਮੰਨੈ ਮਗ ਨਾ ਚੱਲੈ ਪੰਥ, ਮੰਨੈ ਧਰਮ ਸੇਤੀ ਸੰਬੰਧ, ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ। ਸੱਚੇ ਪਾਤਸ਼ਾਹ ਜੀ ਕਿੰਨੀ ਪਿਆਰੀ ਸਿੱਖਿਆ ਸਾਨੂੰ ਦੇ ਰਹੇ ਨੇ। ਮੰਨੈ ਮਾਰਗ ਠਾਕ ਨਾ ਪਾਏ, ਜਿਸ ਨੇ ਨਾਮ ਨੂੰ ਮੰਨ ਲਿਆ, ਉਹਦੇ ਰਸਤੇ ਦੇ ਵਿੱਚ ਕੋਈ ਬੰਦਾ ਰੁਕਾਵਟ ਖੜੀ ਨਹੀਂ ਕਰ ਸਕਦਾ ਹੈ। ਮਾਰਗ, ਗੱਗੇ ਨੂੰ ਸਿਹਾਰੀ ਲੱਗੀ ਹੈ, ਉਚਾਰਨ ਵਿੱਚ ਨਹੀਂ ਆਏਗੀ। ਇਹਦਾ ਅਰਥ ਬਣਦਾ ਮਾਰਗ ਉੱਪਰ। ਠਾਕ ਨਾ ਪਾਏ, ਠਾਕ ਦਾ ਅਰਥ ਹੈ ਰੋਕ ਲਗਾਉਣੀ। ਉਹ ਗੁਰਮੁਖ ਇਨਸਾਨ ਜਦੋਂ ਆਪਣੀ ਜ਼ਿੰਦਗੀ ਦੇ ਰਾਹ ਤੇ ਤੁਰਦਾ ਹੈ, ਲੋਕ ਰੋਕਣ ਦਾ ਯਤਨ ਕਰਨਗੇ ਪਰ ਰੋਕ ਨਹੀਂ ਪਾਉਂਦੇ। ਜਿਵੇਂ ਗੁਰੂ ਸਾਹਿਬ ਦੇ ਰਾਹ ਵਿੱਚ ਕਿੰਨੇ ਲੋਕਾਂ ਨੇ ਰੁਕਾਵਟ ਖੜੀ ਕਰਨ ਦਾ ਯਤਨ ਕੀਤਾ, ਤਤੀਆਂ ਤਵੀਆਂ ਤੇ ਬਿਠਾਇਆ, ਮਹਾਰਾਜ ਜੀ ਦਾ ਸਰਬੰਸ ਲੇਖੇ ਲੱਗ ਗਿਆ ਗੁਰੂ ਕਲਗੀਧਰ ਜੀ ਦਾ।
ਗੁਰੂ ਅਰਜਨ ਸਾਹਿਬ ਦੀ ਸ਼ਹਾਦਤ, ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ, ਪਰ ਉਹਨਾਂ ਦੇ ਰਾਹ ਨੂੰ ਰੋਕ ਨਹੀਂ ਸਕੇ ਜ਼ੁਲਮ ਕਰਨ ਵਾਲੇ। ਮੰਨੈ ਮਾਰਗ ਠਾਕ ਨਾ ਪਾਏ, ਮੰਨੈ ਪਤ ਸਿਉ ਪ੍ਰਗਟ ਜਾਏ। ਜਿਨ੍ਹਾਂ ਨੇ ਵਾਹਿਗੁਰੂ ਜੀ ਦੇ ਨਾਮ ਨੂੰ ਸੁਣ ਕੇ ਮੰਨ ਲਿਆ, ਉਹ ਇੱਜ਼ਤ ਖੱਟ ਕੇ ਪਤ ਸਿਉ ਪ੍ਰਗਟ ਜਾਏ, ਇਸ ਸੰਸਾਰ ਵਿੱਚ ਪ੍ਰਗਟ ਹੁੰਦੇ ਨੇ ਤੇ ਦੁਨੀਆ ਤੋਂ ਇੱਜ਼ਤ, ਮਾਣ, ਸਤਿਕਾਰ ਇੱਥੋਂ ਖੱਟ ਕੇ ਜਾਂਦੇ। ਮੰਨੈ ਮਗ ਨਾ ਚੱਲੈ ਪੰਥ, ਜਿਸ ਨੇ ਵਾਹਿਗੁਰੂ ਜੀ ਦੇ ਨਾਮ ਨੂੰ ਸੁਣ ਕੇ ਮੰਨ ਲਿਆ, ਮਗ ਨਾ ਚੱਲੈ ਪੰਥ। ਮਗ ਦਾ ਅਰਥ ਵੀ ਹੈ ਮਾਰਗ, ਰਸਤਾ, ਤੇ ਪੰਥ ਦਾ ਅਰਥ ਵੀ ਹੈ ਮਾਰਗ ਜਾਂ ਰਸਤਾ। ਉਹ ਗੁਰਮੁਖ ਇਨਸਾਨ ਆਪਣੇ ਗੁਰੂ ਦਾ ਮਾਰਗ ਛੱਡ ਕੇ ਕਿਸੇ ਹੋਰ ਦੇ ਮਾਰਗ, ਕਿਸੇ ਹੋਰ ਦੇ ਪੰਥ ਉੱਪਰ ਨਹੀਂ ਤੁਰਦਾ। ਮੰਨੈ ਮਗ ਨਾ ਚੱਲੈ ਪੰਥ, ਮੰਨੈ ਧਰਮ ਸੇਤੀ ਸੰਬੰਧ, ਉਹਦਾ ਸੰਬੰਧ ਸਿੱਧਾ ਧਰਮ ਦੇ ਨਾਲ ਜੁੜ ਜਾਂਦਾ ਹੈ। ਕਿਹੜਾ ਧਰਮ ਜੀ? ਜਿਸ ਧਰਮ ਦਾ ਜ਼ਿਕਰ ਬਾਣੀ ਨੇ ਕੀਤਾ ਹੈ, ਸਰਬ ਧਰਮ ਹੈ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਦੁਬਾਰਾ ਫਿਰ ਇਸ ਪੌੜੀ ਨੂੰ ਆਪਾਂ ਵਾਚ ਲਈਏ। ਮਾਰਗ ਠਾਕ ਨਾ ਪਾਏ, ਮੰਨੈ ਪਤ ਸਿਉ ਪ੍ਰਗਟ ਜਾਏ, ਮੰਨੈ ਮਗ ਨਾ ਚੱਲੈ ਪੰਥ, ਮੰਨੈ ਧਰਮ ਸੇਤੀ ਸੰਬੰਧ, ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਇਸ ਤੋਂ ਅਗਲੀ ਪੌੜੀ ਵਿੱਚ ਸੱਚੇ ਪਾਤਸ਼ਾਹ ਜੀ ਫਰਮਾ ਰਹੇ ਨੇ, ਮੰਨੈ ਪਾਵਹਿ ਮੋਖ ਦਵਾਰ, ਮੰਨੈ ਪਰਵਾਰੈ ਸਾਧਾਰ। ਉਚਾਰਨ ਵਾਲੇ ਥੋੜਾ ਜਿਹਾ ਆਪਾਂ ਧਿਆਨ ਦਈਏ। ਮੰਨੈ, ਜੇ ਕਿਸੇ ਨੇ ਮੰਨ ਲਿਆ, ਮੰਨ ਲੈਣ ਦੇ ਨਾਲ, ਮੰਨੈ ਪਾਵਹਿ ਮੋਖ ਦਵਾਰ, ਪਾਵਹਿ ਹਾਹੇ ਦੀ ਸਿਹਾਰੀ ਉਚਾਰਨ ਵਿੱਚ ਆਏਗੀ, ਉੱਪਰਲੇ ਪਾਸੇ ਬਿੰਦੀ ਲੱਗੇਗੀ। ਸਾਧ ਸੰਗਤ, ਹਾਹੇ ਸ਼ਬਦ ਨੂੰ ਲੱਗੀ ਹੋਈ ਸਿਹਾਰੀ ਦਾ ਉਚਾਰਨ ਉਦੋਂ ਕਰਨਾ ਹੈ ਜਦੋਂ ਕਿਰਿਆਵਾਚੀ ਸ਼ਬਦ ਹੁੰਦੇ ਨੇ, ਜਿਵੇਂ ਗਾਵਹਿ ਗਾਉਂਦੇ ਹਨ, ਪਾਵਹਿ ਪਾਉਂਦੇ ਹਨ, ਆਵਹਿ ਆਉਂਦੇ ਹਨ, ਜਾਵਹਿ ਜਾਂਦੇ ਹਨ। ਇਹੋ ਜਿਹੇ ਜਿਹੜੇ ਸ਼ਬਦ ਨੇ, ਆਵਹਿ, ਜਾਵਹਿ, ਪਾਵਹਿ, ਗਾਵਹਿ, ਖਾਵਹਿ, ਇਹ ਕਿਰਿਆਵਾਚੀ ਸ਼ਬਦ ਨੇ, ਕੋਈ ਨਾ ਕੋਈ ਕਿਰਿਆ ਹੋ ਰਹੀ ਹੈ, ਤਾਂ ਉਹ ਕਿਰਿਆਵਾਚੀ ਸ਼ਬਦਾਂ ਦੀ ਸਿਹਾਰੀ ਜਿਹੜੀ ਹੈ ਹਮੇਸ਼ਾ ਉਚਾਰਨ ਦੇ ਵਿੱਚ ਆਏਗੀ। ਤਾਂ ਇੱਥੇ ਵੀ ਸਿਹਾਰੀ ਲੱਗੀ ਹੋਈ ਹੈ, ਆਪਾਂ ਉਚਾਰਨ ਕਰਾਂਗੇ। ਮੰਨੈ ਪਾਵਹਿ ਮੋਖ ਦਵਾਰ, ਜਿਹੜੇ ਵਾਹਿਗੁਰੂ ਜੀ ਦੇ ਨਾਮ ਨੂੰ ਸੁਣ ਕੇ ਮੰਨ ਲੈਂਦੇ ਨੇ, ਉਹ ਪਾ ਲੈਂਦੇ ਨੇ ਮੋਖ ਦਵਾਰ, ਮੁਕਤੀ ਦਾ ਦਰਵਾਜ਼ਾ। ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਮਰਨ ਤੋਂ ਬਾਅਦ ਨਹੀਂ ਮੁਕਤੀ ਹੋਣੀ, ਇੱਥੇ ਜਿਉਂਦਿਆਂ ਹੀ ਗੁਰੂ ਦੇ ਸ਼ਬਦ ਨਾਲ ਜੁੜ ਕੇ ਅਸੀਂ ਜੀਵਨ ਮੁਕਤ ਹੋਣਾ ਹੈ। ਮੰਨੈ ਪਾਵਹਿ ਮੋਖ ਦਵਾਰ, ਮੰਨੈ ਪਰਵਾਰੈ ਸਾਧਾਰ। ਪਰਵਾਰੈ, ਰਾਰੇ ਉੱਪਰ ਦੋ ਲਾਵਾਂ, ਪਰਵਾਰੈ ਸਾਧਾਰ। ਉਹ ਗੁਰਮੁਖ ਇਨਸਾਨ ਕੱਲਾ ਆਪ ਹੀ ਨਹੀਂ ਪਾਰ ਉਤਰਦਾ, ਉਹ ਆਪਣੇ ਸਾਰੇ ਦੇ ਸਾਰੇ ਪਰਿਵਾਰ ਦਾ ਵੀ ਪਾਰ ਉਤਾਰਾ ਕਰ ਲੈਂਦਾ। ਸਾਡਾ ਇੱਕ ਤੇ ਪਰਿਵਾਰ ਦੁਨਿਆਵੀ, ਜਿਹਦੇ ਵਿੱਚ ਮਾਤਾ ਪਿਤਾ ਪਤਨੀ ਬੱਚੇ ਆ ਗਏ। ਇੱਕ ਪਰਿਵਾਰ ਹੈ ਸਾਡੇ ਸਰੀਰ ਦਾ ਪਰਿਵਾਰ, ਜਿਹਦੇ ਵਿੱਚ ਸਾਡੀਆਂ ਅੱਖਾਂ, ਸਾਡੇ ਕੰਨ, ਸਾਡੀ ਜ਼ੁਬਾਨ, ਸਾਡੇ ਹੱਥ, ਸਾਡੇ ਪੈਰ, ਇਹ ਪੂਰੇ ਦਾ ਪੂਰਾ ਸਾਡਾ ਪਰਿਵਾਰ ਹੈ। ਜਿਸ ਨੇ ਨਾਮ ਨੂੰ ਮੰਨ ਲਿਆ, ਉਹਦਾ ਸਾਰਾ ਪਰਿਵਾਰ ਹੀ ਪਾਰ ਉਤਰ ਗਿਆ। ਭਾਵ ਉਹਦੇ ਸਰੀਰ ਦੇ ਸਾਰੇ ਇੰਦਰੇ ਗੁਰੂ ਦੇ ਦੱਸੇ ਹੋਏ ਰਾਹ ਦੇ ਉੱਪਰ ਚੱਲ ਪਏ। ਅੱਖਾਂ ਚੰਗਾ ਵੇਖਣ ਲੱਗ ਪਈਆਂ, ਜ਼ੁਬਾਨ ਚੰਗਾ ਬੋਲਣ ਲੱਗ ਪਈ, ਹੱਥ ਚੰਗੇ ਕੰਮ ਕਰਨ ਲੱਗ ਪਏ, ਕੰਨ ਚੰਗਾ ਸੁਣਨ ਲੱਗ ਪਏ, ਪੈਰ ਚੰਗੇ ਪਾਸੇ ਚੱਲਣ ਲੱਗ ਪਏ। ਮੰਨੈ ਪਾਵਹਿ ਮੋਖ ਦਵਾਰ, ਮੰਨੈ ਪਰਵਾਰੈ ਸਾਧਾਰ। ਸਾਧਾਰ ਸੱਸੇ ਦਾ ਕੰਨਾ ਆਪਾਂ ਉਚਾਰਨ ਕਰਨਾ ਹੈ। ਮੰਨੈ ਪਰਵਾਰੈ ਸਾਧਾਰ, ਮੰਨੈ ਤਰੈ ਤਾਰੇ ਗੁਰ ਸਿੱਖ। ਇਹ ਇਕੱਲੇ ਇਕੱਲੇ ਅੱਖਰ ਦਾ ਆਪਾਂ ਉਚਾਰਨ ਕਰਾਂਗੇ ਤੇ ਫਿਰ ਇਹਦੇ ਅਰਥ ਸਪਸ਼ਟ ਹੋਣਗੇ। ਮੰਨੈ, ਜੇ ਕੋਈ ਮੰਨ ਲਵੇ, ਜੇ ਕਿਸੇ ਨੇ ਸੱਚਮੁੱਚ ਹੀ ਨਾਮ ਨੂੰ ਸੁਣ ਕੇ ਤੇ ਮੰਨ ਲਿਆ। ਮੰਨੈ ਤਰੈ ਤਾਰੇ ਗੁਰ ਸਿੱਖ। ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਇਹਦੇ ਅਨਵੈ ਕਰਕੇ ਅਰਥ ਕੀਤੇ ਨੇ, ਤਰੈ ਗੁਰ ਤਾਰੇ ਸਿੱਖ। ਅਨਵੈ ਕਰਕੇ ਸਾਧ ਸੰਗਤ ਅਰਥ ਕਰਨ ਦਾ ਮਤਲਬ ਹੁੰਦਾ ਹੈ ਕਿ ਜਦੋਂ ਤੁਕ ਦੇ ਵਿੱਚੋਂ ਅੱਖਰਾਂ ਨੂੰ ਇੱਕ ਜਗ੍ਹਾ ਤੋਂ ਹਟਾ ਕੇ ਦੂਜੀ ਜਗ੍ਹਾ ਤੇ ਲਾ ਕੇ ਉਹਦੇ ਅਰਥ ਕੀਤੇ ਜਾਂਦੇ ਨੇ। ਬਾਣੀ ਤਾਂ ਜਿਵੇਂ ਲਿਖੀ ਸੱਚੇ ਪਾਤਸ਼ਾਹ ਨੇ, ਆਪਾਂ ਉਵੇਂ ਪੜ੍ਹਨੀ ਹੈ, ਉਵੇਂ ਬਾਣੀ ਦਾ ਉਚਾਰਨ ਕਰਨਾ ਹੈ, ਉਵੇਂ ਬਾਣੀ ਲਿਖੀ ਜਾਏਗੀ, ਉਵੇਂ ਗਾਈ ਜਾਏਗੀ, ਉਵੇਂ ਪੜ੍ਹੀ ਜਾਏਗੀ। ਪਰ ਜਦੋਂ ਆਪਾਂ ਅਰਥਾਂ ਨੂੰ ਸਮਝਣਾ ਹੈ ਤੇ ਅਰਥ ਸਮਝਣ ਲੱਗਿਆ ਕਈ ਵਾਰੀ ਸਾਨੂੰ ਅਨਵੈ ਕਰਕੇ ਅਰਥ ਕਰਨੇ ਪੈਂਦੇ ਨੇ। ਇੱਕ ਅੱਖਰ ਨੂੰ ਸੱਜਿਓਂ ਚੁੱਕ ਕੇ ਖੱਬੇ ਲਿਆਉਣਾ ਪੈ ਗਿਆ, ਦੂਜੇ ਨੂੰ ਖੱਬਿਓਂ ਸੱਜੇ ਪਾਸੇ, ਫਿਰ ਉਹਦੇ ਨਾਲ ਸਾਨੂੰ ਅਰਥ ਸਪਸ਼ਟ ਹੁੰਦੇ ਨੇ ਕਿ ਸ਼ਬਦ ਦੇ ਅਸਲ ਵਿੱਚ ਅਰਥ ਕੀ ਬਣਦੇ ਨੇ। ਹੁਣ ਇੱਥੇ ਲਿਖਿਆ ਹੋਇਆ ਹੈ ਮੰਨੈ ਤਰੈ ਤਾਰੇ ਗੁਰ ਸਿੱਖ। ਆਪਾਂ ਅਨਵੈ ਕਰਕੇ ਅਰਥ ਕਰਾਂਗੇ, ਮੰਨੈ ਤਰੈ ਗੁਰ ਤਾਰੇ ਸਿੱਖ। ਤਰੈ ਗੁਰ, ਨਾਮ ਨੂੰ ਮੰਨਣ ਕਰਕੇ ਗੁਰੂ ਖੁਦ ਤਰ ਜਾਂਦਾ ਹੈ ਤੇ ਆਪਣੇ ਸਿੱਖ ਨੂੰ ਵੀ ਤਾਰ ਲੈਂਦਾ ਹੈ। ਭਾਵ ਕਿ ਪਹਿਲਾਂ ਗੁਰੂ ਜੀ ਭਵਜਲ ਤੋਂ ਪਾਰ ਹੁੰਦੇ ਨੇ, ਫਿਰ ਉਹਦਾ ਸਿੱਖ ਮਗਰ ਮਗਰ ਉਹਦੇ ਬਚਨਾਂ ਨੂੰ ਮੰਨ ਕੇ ਭਵਜਲ ਤੋਂ ਪਾਰ ਹੋ ਜਾਂਦਾ ਹੈ। ਮੰਨੈ ਤਰੈ ਤਾਰੇ ਗੁਰ ਸਿੱਖ, ਮੰਨੈ ਨਾਨਕ ਭਵੈ ਨਾ ਭਿੱਖ। ਮੰਨੈ ਨਾਮ ਨੂੰ ਮੰਨਣ ਕਰਕੇ, ਨਾਨਕ ਹੇ ਨਾਨਕ ਭਵੈ ਨਾ ਭਿੱਖ। ਉਹ ਭਿੱਖਿਆ ਲੈਣ ਲਈ, ਮੰਗਣ ਲਈ ਐਵੇਂ ਦਰ ਦਰ ਤੇ ਨਹੀਂ ਭਟਕਦੇ, ਉਹ ਇੱਕ ਦਰ ਦੇ ਮੰਗਤੇ ਹੋ ਜਾਂਦੇ ਨੇ। ਉਹ ਇੱਕ ਸਤਿਗੁਰੂ ਦੇ ਸਾਹਮਣੇ ਅਰਦਾਸ ਕਰਦੇ ਨੇ, ਹਮ ਭੀਖਕ ਭੇਖਾਰੀ ਤੇਰੇ ਤੂੰ ਨਿਜ ਪਤ ਹੈ ਦਾਤਾ।
ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਹਮ ਥਾਰੇ ਭੇਖਾਰੀ ਜੀ। ਸੋ ਇੱਕ ਦਾਤੇ ਦੇ ਕੋਲੋਂ ਮੰਗਦੇ ਨੇ, ਉਹ ਦਰ ਦਰ ਦੇ ਮੰਗਤੇ ਨਹੀਂ ਬਣਦੇ। ਗੁਰੂ ਸਾਹਿਬ ਜੀ ਦੇ ਵਾਕ ਨੇ, ਮੰਨੈ ਨਾਨਕ ਭਵੇਂ ਨਾ ਭਿੱਖ, ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਇਹੋ ਜਿਹਾ ਹੈ ਪਰਮਾਤਮਾ ਦਾ ਨਾਮ ਨਿਰੰਜਨ, ਜੇ ਕੋਈ ਆਪਣੇ ਮਨ ਵਿੱਚ ਮੰਨ ਕੇ ਵੇਖ ਲਵੇ। ਕਿਸੇ ਨੇ ਆਪਣੇ ਮਨ ਵਿੱਚ ਮੰਨ ਲਿਆ, ਉਹਨੂੰ ਫਿਰ ਉਹਦੀ ਸੱਚਾਈ ਦਾ ਪਤਾ ਲੱਗ ਜਾਂਦਾ ਹੈ। ਸੋ ਇੱਥੇ ਹੀ ਅੱਜ ਦੀ ਵਿਚਾਰ ਨੂੰ ਆਪਾਂ ਮੁਕੰਮਲ ਕਰਾਂਗੇ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਅਸੀਂ ਆਪਣੇ ਸਤਿਗੁਰੂ ਦੀ ਗੱਲ ਸੁਣੀਏ ਸੁਰਤ ਲਾ ਕੇ, ਤੇ ਮਹਾਰਾਜ ਜੀ ਦੇ ਕਹੇ ਹੋਏ ਬਚਨਾਂ ਦੇ ਉੱਪਰ ਪਹਿਰਾ ਦਈਏ, ਉਹਨਾਂ ਦੇ ਬਚਨਾਂ ਨੂੰ ਮੰਨੀਏ। ਸਾਧ ਸੰਗਤ, ਉਮੀਦ ਹੈ ਆਪ ਜੀ ਨੂੰ ਸਾਡੇ ਵੱਲੋਂ ਕੀਤਾ ਗਿਆ gurbani ਦੀ santhiya ਦਾ ਇਹ ਕਾਰਜ ਪਸੰਦ ਆ ਰਿਹਾ ਹੋਵੇਗਾ। ਬੇਨਤੀ ਹੈ ਆਪ ਜੀ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਅੱਗੇ ਤੋਂ ਅੱਗੇ ਵੱਧ ਤੋਂ ਵੱਧ ਸੰਗਤਾਂ ਦੇ ਨਾਲ ਇਹਨਾਂ ਵਿਚਾਰਾਂ ਨੂੰ ਆਪ ਜੀ ਸ਼ੇਅਰ ਕਰੋ ਤਾਂ ਕਿ ਹੋਰਾਂ ਸੰਗਤਾਂ ਤੱਕ ਵੀ ਗੁਰੂ ਜੀ ਦਾ ਸੁਨੇਹਾ ਪਹੁੰਚ ਸਕੇ। ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।